ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਹਰ ਸਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਨਵਾਂ ਜਿਹੜਾ ਹੈਗਾ ਉਹ ਲੋਕਾਂ ਲਈ ਇੰਟਰਟੇਨਮੈਂਟ ਦਾ ਸਾਧਨ ਜਾਂ ਮੇਲੇ ਵਿੱਚ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਲਈ ਪ੍ਰਬੰਧ ਕਰੀਏ, ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ, ਉਹ ਆਨੰਦ ਦੇ ਨਾਲ ਮੇਲਾ ਦੇਖ ਸਕਣ। ਇਸ ਵਾਰ ਅਸੀਂ ਬਹੁਤ ਵੱਡੇ ਪੱਧਰ 'ਤੇ ਜਿਹੜਾ ਹੈਗਾ ਉਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਜਿਹੜੇ ਕਾਫੀ ਸਾਲ ਪਹਿਲਾਂ ਹੁੰਦੇ ਹੁੰਦੇ ਸੀ, ਉਹਨਾਂ ਪ੍ਰੋਗਰਾਮਾਂ ਦਾ ਅਸੀਂ ਕਰ ਰਹੇ ਹਾਂ, ਆਪਣਾ ਆਯੋਜਨ ਕਰ ਰਹੇ ਹਾਂ। ਔਰ ਨਾਲ ਦੀ ਨਾਲ ਹੀ ਜਿਹੜਾ ਹੁਣੇ ਤੋਂ ਅੱਜ ਤੋਂ ਹੀ ਫਰੀਦਕੋਟ ਨਿਵਾਸੀ ਜਿਹੜੇ ਕਈ ਵਾਰੀ ਉਲਾਂਭਾ ਆਉਂਦਾ ਵੀ ਖਾਣ ਵਾਲੀਆਂ ਚੀਜ਼ਾਂ ਮਾੜੀਆਂ, ਤਾਂ ਉਹ ਦੁਕਾਨਦਾਰਾਂ ਨੂੰ ਜਾਂ ਵੱਡੇ ਜਿਹੜੇ ਕੋਈ ਬ੍ਰਾਂਡਡ ਹੈ, ਇਹ ਸਾਰਿਆਂ ਨੂੰ ਵਾਰਨਿੰਗ ਹੈ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹ ਆਪਦੀ ਕਮੀ ਪੇਸ਼ੀ ਦੂਰ ਕਰ ਲੈਣ। ਇੱਕ ਹਫ਼ਤੇ ਬਾਅਦ ਅਸੀਂ ਹਰ ਬੰਦੇ ਦਾ ਜਿਹੜਾ ਜਿਹੜਾ ਵੀ ਬ੍ਰਾਂਡ ਆ ਜਾਂ ਕੁਛ ਵੀ ਹੈ, ਉਹਦੇ ਜਾ ਕੇ ਆਪ ਚੈੱਕ ਕਰਾਂਗੇ ਔਰ ਜਿਹੜਾ ਦੋਸ਼ੀ ਹੋਇਆ ਉਹਨੂੰ ਫੜ ਕੇ ਜਿਹੜਾ ਉਹ ਜੇਲ੍ਹ 'ਚ ਵੀ ਸਿੱਟਾਂਗੇ। ਜਿਹੜੇ ਜਿਹੜੇ ਲੈਵਲ 'ਤੇ ਵੀ ਉਹਦੀ ਸਜ਼ਾ ਬਣਦੀ ਹੋਊ, ਜਿਹੜਾ ਜੁਰਮਾਨਾ ਬਣਦਾ ਉਹ ਜੁਰਮਾਨਾ ਵੀ ਕਰਾਵਾਂਗੇ। ਤਾਂ ਅਸੀਂ ਚੰਗੀ ਸਿਹਤ ਦਾ ਵਾਅਦਾ ਜਿਹੜਾ ਕੀਤਾ ਲੋਕਾਂ ਨਾਲ, ਉਹ ਵੀ ਜਿਹੜਾ ਅਸੀਂ ਇਹ ਮੇਲੇ ਤੋਂ ਪਹਿਲਾਂ ਸ਼ੁਰੂ ਕਰ ਦੇਣਾ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਪੰਜਾਬ ਦੇ ਵਿੱਚ ਨਾਮੀ ਹੈ ਜਾਂ ਭਾਰਤ ਦੇ ਨਾਮੀ ਕਈ ਜਿਹੜੇ ਬ੍ਰਾਂਡਸ ਨੇ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਜੇ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਤੇ ਅਸੀਂ ਉਹਨਾਂ ਨੂੰ ਵੀ ਵੱਖਰੀ ਸਪੇਸ ਦੇਵਾਂਗੇ, ਤਾਂ ਕਿ ਲੋਕਾਂ ਨੂੰ ਚੰਗੀ ਜਿਹੜੀ ਇੱਕ ਵਰਾਇਟੀ ਵੀ ਮਿਲੇ ਔਰ ਜਿਹੜੀ ਮਸ਼ਹੂਰ ਚੀਜ਼ ਆ ਉਹਦਾ ਆਨੰਦ ਵੀ ਮਾਣ ਸਕਣ। ਲੱਗੇ ਹੋਏ ਆ ਜੀ ਕਾਫੀ, ਜਿਹੜਾ ਸਾਰੇ ਡਿਪਾਰਟਮੈਂਟਾਂ ਨੂੰ ਕਿਹਾ ਕਿ ਉਹ ਡਿਪਾਰਟਮੈਂਟ ਕੀ ਕੀ ਐਕਟੀਵਿਟੀ ਕਰਾ ਕਰਾ ਸਕਦੇ ਆ। ਪਸ਼ੂ ਪਾਲਣ ਵਿਭਾਗ ਨੂੰ ਵੀ ਕਿਹਾ, ਕਿਸਾਨ ਜਿਹੜੇ ਐਗਰੀਕਲਚਰ ਆਪਣੇ ਨਾਲ ਸੰਬੰਧਿਤ ਮਹਿਕਮੇ ਉਹਨਾਂ ਨੂੰ ਵੀ ਕਿਹਾ, ਹੋਰ ਵੀ ਵੱਖਰੇ ਵੱਖਰੇ ਵਿਭਾਗਾਂ ਨੂੰ, ਜਿਹੜੇ ਮੇਲੇ ਦੇ ਵਿੱਚ ਵਿੱਚ ਲੋਕਾਂ ਨੂੰ ਸਹੂਲਤ ਵੀ ਮਿਲੇ। ਜਿਹੜਾ ਕੋਈ ਬੰਦਾ ਆਉਂਦਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਜਿਹੜਾ ਕੋਈ ਹੈਲਥ ਕੈਂਪ ਵੀ ਵਿੱਚ ਲੱਗੇ ਰਹਿਣ, ਵੀ ਲੋਕ ਜਿਹੜੇ ਆਉਂਦੇ ਆ ਉਹਨਾਂ ਨੂੰ ਹੈਲਥ ਬਾਰੇ ਵੀ ਜਾਣਕਾਰੀ ਹੋਵੇ। ਤਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜਿਹੜਾ ਹਾਲੇ ਉਹ ਦੋ ਚਾਰ ਦਿਨਾਂ 'ਚ ਜਿਹੜਾ ਸਾਰਾ ਫਾਈਨਲ ਕਰ ਦਿਆਂਗੇ। ਇਸ ਵਾਰੀ ਜਿਹੜਾ ਨਾ ਝੋਨੇ ਦੀ ਫਸਲ ਆ ਜਿਹੜੀ, ਉਹ ਪੰਦਰਾਂ ਦਿਨ ਵੀਹ ਦਿਨ ਪਹਿਲਾਂ ਬੀਜੀ ਗਈ ਹੈ, ਤੁਹਾਨੂੰ ਸਭ ਨੂੰ ਪਤਾ ਹੈ, ਤਾਂ ਉਹਦੇ ਫਸਲ ਦੇ ਆਉਣ ਦੇ ਸਾਰ ਵੀ ਪਹਿਲਾਂ, ਇਸ ਕਰਕੇ ਜਿਹੜਾ ਮੇਲਾ ਪਿੱਛੇ ਚਲਿਆ ਜਾਂਦਾ ਸੀ। ਇਹ 'ਚ ਬਾਬਾ ਫਰੀਦ ਜੀ ਦੇ ਆਗਮਨ ਪੁਰਬ 'ਚ ਕੋਈ ਤਬਦੀਲੀ ਨਹੀਂ ਕੀਤੀ ਗਈ, ਸਿਰਫ ਤਬਦੀਲੀ ਕੀਤੀ ਗਈ ਹੈ ਜਿਹੜਾ ਕਰਾਫਟ ਮੇਲਾ।
ਉਹ ਤੇਰਾਂ ਤਰੀਕ ਤੋਂ ਸ਼ੁਰੂ ਹੋ ਕੇ ਤੇਈ ਤੱਕ ਚੱਲੂਗਾ। ਬਾਕੀ ਜਿਹੜਾ ਉੱਨੀ ਤੋਂ ਤੇਈ ਸਤੰਬਰ ਵਾਲਾ ਬਾਬਾ ਫਰੀਦ ਜੀ ਦਾ ਮੇਲਾ, ਉਹ ਐਜ਼ it is ਰਹੂਗਾ, ਉਹਦੇ ਪ੍ਰੋਗਰਾਮ ਵੀ ਸਾਰੇ ਐਜ਼ it is ਰਹਿਣਗੇ। ਜਿਹੜੇ ਬਾਕੀ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਹੋਣੇ ਆ, ਉਹਨਾਂ ਦੇ ਵਿੱਚ ਜਿਹੜਾ ਉਹ ਰੱਦੋ ਬਦਲ ਕੀਤੀ। ਉਹ ਸਾਡੇ ਕਾਫੀ ਵੱਡੇ ਪ੍ਰੋਜੈਕਟ ਜਿਹੜੇ ਚੱਲੀ ਜਾਂਦੇ ਆ, ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਜਿਹੜੇ ਹੈਗਾ ਉਦਘਾਟਨ ਵੀ ਕਰਨੇ ਆ। ਬਾਬਾ ਫਰੀਦ ਦੇ ਮੇਲੇ ਤੱਕ ਉਹ ਕੰਪਲੀਟ ਹੋ ਜਾਣਗੇ। ਕੁਛ ਸਾਡੇ ਜਿਹੜੇ ਕੰਪਲੀਟ ਹੋ ਗਏ, ਲਗਭਗ ਸਾਡੇ ਜਿਹੜੇ ਸੌ ਕਰੋੜ ਦੇ ਕਰੀਬ ਪ੍ਰੋਜੈਕਟ ਹੋਣਗੇ ਜਿਨ੍ਹਾਂ ਦਾ ਅਸੀਂ ਉਦਘਾਟਨ ਕਰਾਂਗੇ ਤੇ ਜਾਂ ਅਸੀਂ ਨੀਂਹ ਪੱਥਰ ਰੱਖਾਂਗੇ। ਵੱਡੇ ਵੱਡੇ ਪ੍ਰੋਜੈਕਟ ਹੋਣਗੇ, ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਬਾਬਾ ਫਰੀਦ ਦੇ ਆਸ਼ੀਰਵਾਦ ਦੇ ਨਾਲ ਉਦੋਂ ਮੇਲੇ ਦੇ ਜਿਹੜੇ ਪ੍ਰਬੰਧ ਠੀਕ ਕਰਨ ਵਾਸਤੇ, ਹੁਣ ਇੰਨੀ ਜਨਤਾ ਆਉਂਦੀ, ਉਹਨਾਂ ਨੂੰ ਵਹੀਕਲ ਖੜੇ ਕਰਨ ਵਾਸਤੇ ਵੀ ਜਗ੍ਹਾ ਚਾਹੀਦੀ ਹੈ। ਕਿੰਨਾ ਕਿਸੇ ਦਾ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਮੋਟਰਸਾਈਕਲ ਹੈ, ਉਹਨੂੰ ਜਿਹੜਾ ਹੈ ਉਹ ਚੋਰੀ ਹੋ ਜਾਂਦਾ ਤਾਂ ਸਰਕਾਰ ਦੀ ਵੀ ਬਦਨਾਮੀ ਹੁੰਦੀ ਹੈ। ਦਸ ਦਸ ਰੁਪਈਏ ਜਿਹੜਾ ਹੈਗਾ ਉਹ ਵਹੀਕਲ ਦੀ। ਦੂਜੇ ਪਾਸੇ ਜਿਹੜਾ ਮੇਲਾ ਹੈ, ਉਹਦੇ 'ਚ ਸ਼ਰਾਰਤੀ ਅਨਸਰ ਵੀ ਜਾਂਦੇ ਆ, ਲਾਂਭੇ ਆਉਂਦੇ ਆ, ਬਿਨਾਂ ਫਾਲਤੂ ਗੇੜਾ ਕੱਢਦੇ ਫਿਰਦੇ ਆ। ਤੇ ਉਹ ਸਿਰਫ ਦਸ, ਪਹਿਲਾਂ ਪਹਿਲੀ ਸਰਕਾਰਾਂ ਦੇ ਵਿੱਚ ਇਹ ਪਰਚੀ ਕਾਫੀ ਜ਼ਿਆਦਾ ਸੀ, ਪਰ ਅਸੀਂ ਆ ਕੇ ਘੱਟ ਕਰਤੀ, ਸਿਰਫ ਇੱਕ ਲੱਗੇ ਵੀ ਪਰਚੀ ਲੱਗਦੀ ਆ, ਦਸ ਰੁਪਏ ਦੀ ਪਰਚੀ ਆ ਮੇਲਾ ਦੇਖਣ ਵਾਸਤੇ। ਤੇ ਦੂਜੀ ਗੱਲ ਇਸ ਵਾਰੀ ਅਸੀਂ ਹੋਰ ਕਰ ਰਹੇ ਹਾਂ, ਜਿਹੜੀਆਂ ਪੁਰਾਤਨ ਖੇਡਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਆ, ਬਿੱਲ ਪਾਸ ਕੀਤਾ ਪੰਜਾਬ ਸਰਕਾਰ ਨੇ, ਤਾਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਲਦਾਂ ਦੀਆਂ ਦੌੜਾਂ ਜਾਂ ਹੋਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਵਿੱਚੋਂ ਹੋ ਸਕੀਆਂ, ਅਵੇਲੇਬਲ ਹੋ ਸਕੇ, ਉਹ ਵੀ ਫਰੀਦਕੋਟ ਦੇ ਦਰਸ਼ਕਾਂ ਨੂੰ ਅਸੀਂ ਦਿਖਾਵਾਂਗੇ। ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਹਾਂ। ਬੈਲਾਂ ਦੀਆਂ ਦੌੜਾਂ ਜਾਂ ਜੋ ਵੀ ਹੋ ਸਕਦਾ ਹੋਇਆ ਉਹ ਕਰਾਵਾਂਗੇ, ਤੁਹਾਨੂੰ ਦੇਖਣ ਦਾ ਮੌਕਾ ਮਿਲੂ। ਦੇਖੋ, ਜਦੋਂ ਦੀ ਸਰਕਾਰ ਬਣੀ ਹੈ ਅਸੀਂ ਟੋਏ ਭਰ ਰਹੇ ਹਾਂ ਤੇ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆਇਆਂ ਤਾਂ ਕਾਫੀ ਟੋਏ ਭਰਤੇ ਅਸੀਂ। ਤੇ ਹੁਣ ਉਹਦੇ 'ਚ ਕੀ ਕਾਰਨ ਬਣਿਆ ਵੀ ਸੌ ਐਮ ਐਮ ਦੀ ਪੰਜਾਬ ਦੇ ਵਿੱਚ ਇਕੱਲੀ ਟਾਇਲ ਜੇ ਲੱਗ ਰਹੀ ਹੈ ਤਾਂ ਉਹ ਫਰੀਦਕੋਟ 'ਚ ਲੱਗ ਰਹੀ, ਕਿਤੇ ਨਹੀਂ ਲੱਗੀ। ਤਾਂ ਉਹ ਉਹ ਜਿਹੜੀ ਆ ਉਹ ਟਾਇਲ ਦੀ ਸ਼ਾਰਟੇਜ ਆ ਗਈ ਸੀ, ਆਰਡਰ ਦੇ ਕੇ ਦੁਬਾਰਾ ਬਣਾਈ, ਕਿਉਂਕਿ ਟੈਂਡਰ ਇਹ ਤਿੰਨ ਲੱਗੇ ਆ ਢੋਡੀ ਵੱਖਰੇ ਵੱਖਰੇ ਰੂਟ ਤੇ। ਤਾਂ ਤੀਜਾ ਟੈਂਡਰ ਜੋ ਲੱਗਿਆ ਉਹ ਲੋਕ ਟਾਇਲ ਘੱਟ ਸੀ ਤੇ ਉਹ ਛੇਤੀ ਚਲਾਵਾਂਗੇ ਜੀ, ਮੁੱਖ ਮੰਤਰੀ ਸਾਹਿਬ ਚਲਾ ਕੇ ਜਾਣਗੇ।